ਇਹ ਕੋਠੀ ਜਿਹੜੀ ਹੈਗੀ ਰਜਨੀ ਬਾਲਾ ਪਤਨੀ ਮਹਿੰਦਰਪਾਲ ਤੇ ਜਸਵਾਲ ਵਾਲੀ ਗਲੀ ਚ ਸਥਿਤ ਹੈ ਇਹ ਕੋਠੀ ਜਿਹੜੀ ਬਣਾਈ ਗਈ ਸੀ ਉਹ ਨਸ਼ੇ ਦੀ ਜਿਹੜੀ ਨਸ਼ੇ ਰਾਹੀਂ ਜਿਹੜੀ ਕਮਾਈ ਗਈ ਸੀ ਉਹ ਕਮਾਈ ਨਾਲ ਬਣਾਈ ਗਈ ਸੀ ਇਸ ਕਰਕੇ ਮੁਕੱਦਮਾ ਨੰਬਰ 40 2015 ਦਾ ਜਿਦੇ ਚ ਰਜਨੀ ਬਾਲਾ ਕੋਲੋਂ 260 ਗ੍ਰਾਮ ਹਿਰੋਇਨ ਬਰਾਮਦ ਹੋਈ ਸੀ ਉਸ ਮੁਕਦਮੇ ਚ ਅਸੀਂ ਇਹਦਾ ਪਹਿਲਾਂ ਫ੍ਰੀਜ਼ਿੰਗ ਕਰਕੇ ਐਸਐਚਓ ਵੱਲੋਂ ਮੌਕੇ ਦੇ ਐਸਐਚਓ ਵੱਲੋਂ ਫ੍ਰੀਜ਼ ਕਰਕੇ ਇਹਦਾ ਆਰਡਰ ਕਨਫਰਮ ਲਈ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ ਗਿਆ ਸੀ ਉਹਨਾਂ ਤੋਂ ਉਹ ਆਰਡਰ 2020 ਦੇ ਵਿੱਚ ਕਨਫਰਮ ਹੋ ਗਿਆ ਸੀਗਾ ਉਦੋਂ ਇਹ ਕੋਠੀ ਦੀ ਵੈਲਿਊ 23 ਲੱਖ ਦੇ ਕਰੀਬ ਸੀਗੀ ਤੇ ਇਹਦੀ ਇੱਕ ਕਾਰ ਵੀ ਜਬਤ ਕੀਤੀ ਗਈ ਸੀ ਜਿਹੜੀ ਰਜਨੀ ਬਾਲਾ ਦੇ ਬੇਟੇ ਦੇ ਨਾਂ ਤੇ ਸੀਗੀ ਉਹ ਕਾਰ ਥਾਣੇ 'ਚ ਖੜੀ ਹੈ ਉੱਥੇ ਤੁਹਾਨੂੰ ਦਿਖਾ ਦਾਂਗੇ ਉਹ ਕਾਰ ਵੀ i20 ਕਾਰ ਹੈਗੀ ਆ ਉਹਦੀ ਵੈਲਿਊ ਤਕਰੀਬਨ 7 ਲੱਖ 60 ਹਜ਼ਾਰ ਸੀਗੀ ਇਹ ਹੁਣ ਉਸ ਤੋਂ ਬਾਅਦ ਜਦੋਂ ਇਹ ਸਜ਼ਾ ਹੋ ਗਈ ਮੁਕਦਮੇ 'ਚ ਸਜ਼ਾ ਹੋਣ ਤੋਂ ਬਾਅਦ ਅਸੀਂ ਫੇਰ ਭੇਜਿਆ ਕਿ ਇਹਨੂੰ ਫ੍ਰੀਜ਼ ਕੀਤਾ ਜਾਵੇ ਪ੍ਰਾਪਰਟੀ ਨੂੰ ਫੋਰਫੀਟ ਕੀਤਾ ਜਾਵੇ ਤਾਂ ਕਿ ਇਹ ਸਰਕਾਰ ਪ੍ਰਾਪਰਟੀ ਇਹਨੂੰ ਲੈ ਕੇ ਫਿਰਕੁਰਕੀ ਕਰਾ ਕੇ ਤੇ ਇਹਦੇ ਬੋਲੀ ਤੇ ਵੇਚਿਆ ਜਾ ਸਕੇ ਉਹ ਆਰਡਰ ਸਾਨੂੰ ਪਿਛਲੇ ਸਾਲ ਮਿਲਿਆ ਸੀ ਪਰ ਉਸ 'ਚ ਫਿਰ ਇਹਨੂੰ ਅਪੀਲ ਕਰਨ ਦਾ ਹੱਕ ਹੁੰਦਾ ਕਿਉਂਕਿ ਇਹ ਸ਼ੋਅ ਕਰ ਸਕਦੀ ਹੈ ਵੀ ਨਹੀਂ ਨਾ ਲਈ ਜਾਵੇ ਮੇਰੀ ਪ੍ਰਾਪਰਟੀ ਮੇਰੀ ਹੋਰ ਸਰੋਤਾ ਤੋਂ ਬਣੀ ਹੋਈ ਪ੍ਰਾਪਰਟੀ ਹੈਗੀ ਹੈ ਪਰ ਉਹ ਅਪੀਲ ਵੀ ਖਾਰਜ ਹੋ ਚੁੱਕੀ ਹੈ ਤੇ ਅੱਜ ਸਾਡੇ ਕੋਲੇ ਇਹ ਆਰਡਰ ਆ ਚੁੱਕਿਆ ਹੈ ਅਸੀਂ ਇਹਨੂੰ ਅੱਜ ਕੁਰਕ ਕਰਕੇ ਇਹਦੇ ਤੇ ਸੀਲ ਲਗਾ ਕੇ ਤਹਿਸੀਲਦਾਰ ਸਾਹਿਬ ਸੀਲ ਲਗਾ ਕੇ ਕੇਸ ਦੁਆਰਾ ਉਹਨਾਂ ਨੂੰ ਡੀਆਰਓ ਸਾਹਿਬ ਨੂੰ ਭੇਜਣਗੇ ਫਿਰ ਡੀਆਰਓ ਸਾਹਿਬ ਜਿਹੜੇ ਮਾਲ ਅਫਸਰ ਹੈਗੇ ਨੇ ਜ਼ਿਲ੍ਹਾ ਦੇ ਉਹਨਾਂ ਨੇ ਇਹਨੂੰ ਕੁਰਕੀ ਦੇ ਆਰਡਰ ਪਾਸ ਕਰਨੇ ਆ ਉਹ ਥੋੜੇ ਆਉਣ ਵਾਲੇ ਸਮੇਂ 'ਚ ਇਹਦੀ ਕੁਰਕੀ ਕਰਾਈ ਜਾਏਗੀ ਫਿਰ ਇਹਦੀ ਬੋਲੀ ਕਰਾ ਕੇ ਪ੍ਰਾਈਵੇਟ ਹੱਤੀ ਤੇ ਪੈਸਾ ਸਰਕਾਰ ਦੇ ਖਜ਼ਾਨੇ 'ਚ ਜਮ੍ਹਾਂ ਕਰਾਇਆ ਜਾਏਗਾ ਤਹਿਸੀਲਦਾਰ ਸਾਹਿਬ ਇਸ ਤਰ੍ਹਾਂ ਅੱਜ ਕਾਰਵਾਈ ਕੀਤੀ ਹੈ ਕਿ ਆ ਇੱਕ ਕਦਮ ਕੱਢ ਕੇ ਜਿਹੜੀ ਇਹਦੀ ਤਲਾਮੀ ਦੀ ਪ੍ਰੋਸੈਸ ਪੂਰਾ ਹੋ ਜਾਵੇ ਇਹ ਜਲਦੀ ਹੀ ਅੱਜ ਇਹਨੂੰ ਸੀਲਿੰਗ ਕਰਕੇ ਇਹਦੇ ਵਾਸਤੇ ਅਸੀਂ ਨਿਲਾਮੀ ਲਈ ਕੁਰਕੀ ਵਾਸਤੇ ਲਿਖ ਕੇ ਭੇਜ ਦੇਵਾਂਗੇ ਤੇ ਕੁਰਕੀ ਡੀਸੀ ਦਫ਼ਤਰ ਵੱਲੋਂ ਸਾਨੂੰ ਜਦੋਂ ਵੀ ਆ ਜਾਈਗੀ ਇਹਨੂੰ ਅਸੀਂ ਸੇਲ ਦਿਲਾ ਦੋਗੇ ਜਿਲ੍ਹਾ ਸਰ ਜਿਹੜੀ ਇਹ ਜਗ੍ਹਾ ਇਹ ਸਾਡੀ ਜਗ੍ਹਾ ਚ ਦਾ ਉਹਨਾਂ ਦੀ ਆਪਣੀ ਜਗ੍ਹਾ ਲਈ ਰਹੀ ਸੀ ਕੀ ਸਾਰਾ ਕੁਝ ਤੇ ਉਹਨਾਂ ਦੀ ਆਪਣੀ ਪਰਚੇਸ ਕੀਤੀ ਹੋਈ ਸੀ ਕੀ ਕਰੀ ਹਾਂਜੀ ਕਿੰਨੇ ਜਣਾ ਸਾਰੇ 6 ਮਰ ਲਈ ਇਹਨਾਂ ਨੇ ਕਿਹੜੇ ਸਮੇਂ ਦੇ ਵਿੱਚ ਜਗ੍ਹਾ ਪਹਿਲਾਂ ਦੀ ਲਈ تھی ਵੀ 16 17 ਤੋਂ ਸਰ ਇਸ ਤੋਂ ਇਲਾਵਾ ਵੀ ਰਚਦੀ ਸੀ ਕੋਈ ਪ੍ਰਾਪਰਟੀ ਸੀ ਜਿਹੜੀ ਤੁਸੀਂ ਖੁਰ ਕਰਨ ਜਾ ਰਹੇ ਹੈਗੇ ਜਾਂ ਸਿਰਫ ਵੇਚੀ ਹੈ ਇਹੀ ਸਿਰਫ ਇਹੀ ਕੋਠੀ 6 ਮਰਲੇ ਵਾਲੀ ਕਿੰਨੇ ਸਮੇਂ ਦੇ ਪ੍ਰੋਸੈਸ ਪੂਰਾ ਜਲਦੀ ਤੋਂ ਜਲਦੀ ਕਰਾਉਣ ਦੀ ਕੋਸ਼ਿਸ਼ ਕਰਾਂਗੇ ਥੋੜੀ ਜਾਣਕਾਰੀ ਲਈ ਮੈਂ ਦੱਸਣਾ ਚਾਹੁੰਦਾ ਕਿ ਇਹ ਮੋਗੇ ਦਾ ਪਹਿਲਾ ਕੇਸ ਹੈ ਤੇ ਹੋ ਸਕਦਾ ਪੰਜਾਬ ਦਾ ਵੀ ਪਹਿਲਾ ਕੇਸ ਹੋਵੇ ਜਿਸ ਚ ਪ੍ਰਾਪਰਟੀ ਫੋਰਫੀਟ ਹੋਈ ਹੋਵੇ ਕਿਉਂਕਿ ਫ੍ਰੀਜ਼ਿੰਗ ਆਰਡਰ ਤਾਂ ਕਈਆਂ ਦੇ ਆਉਜ ਜਾਂਦੇ ਨੇ ਫਿਰ ਕਈ ਕੇਸਾਂ 'ਚ ਕੀ ਹੁੰਦਾ ਸਜ਼ਾ ਨਹੀਂ ਹੁੰਦੀ ਜਾਂ ਸਜ਼ਾ ਹੋ ਜਾਂਦੀ ਹੈ ਤਾਂ ਫਿਰ ਕਿਸੇ ਨਾ ਕਿਸ ਤਰ੍ਹਾਂ ਉਹ ਅਪੀਲ 'ਚ ਇਹ ਬਚਾ ਕਰ ਲੈਂਦਾ ਆਪਣੀ ਪ੍ਰਾਪਰਟੀ ਦਾ ਪਰ ਹੁਣ ਇਸ ਕੇਸ 'ਚ ਤਕਰੀਬਨ ਮੁਕੱਦਮਾ 2015 ਦਾ ਹੈ ਤੇ 2025 ਜਾ ਕੇ 10 ਸਾਲ ਦੇ ਪ੍ਰੋਸੈਸ ਦੇ ਚ ਬਾਅਦ ਇਹ ਫ੍ਰੀਜ਼ ਹੋ ਰਹੀ ਹੈ ਫੋਰਫੀਟ ਹੋ ਰਹੀ ਹੈ ਪ੍ਰਾਪਰਟੀ